ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਗੁਰਜੀਤ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਮਸ਼ੀਨ ਦੱਸੋ ਜੀ, ਕਿਹੜਾ ਮਾਡਲ ਆਪਣੀ?
ਇਹ ਬਾਈ ਜੀ 12ਵੇਂ ਮਹੀਨੇ ਦੇ 18 ਚ ਆਈ ਵੀ ਆ, 19 ਚ ਪਹਿਲਾ ਸੀਜ਼ਨ ਲਾਇਆ ਸੀ ਇਹਦੇ ਨਾਲ।
ਠੀਕ ਹੈ ਜੀ।
ਤੇ ਸਾਰੀ ਇਹਦੀ ਰਿਪੇਅਰ ਹੋਈ ਵੀ ਆ। ਟੁਕੜੀਆਂ ਬਦਲਣ ਦੀ ਲੋੜ ਨਹੀਂ, ਉਹ ਚੈਨ ਕੁੱਪੀ ਨਾਲ ਤਾਂ ਚੱਕ ਕੇ ਡਰਮ ਘਮਾਉਣਾਗਾ।
ਠੀਕ ਹੈ ਜੀ।
ਕੋਈ ਵਾਇਰਿੰਗ ਨਹੀਂ, ਸਾਰੀ ਰਿਪੇਅਰ ਹੋਈ ਵੀ ਆ, ਕੱਲਾ ਬਾਸਕਟ ਦੀਆਂ ਟੁਕੜੀਆਂ ਨੇ, ਉੱਪਰ ਪਈ ਆ ਬਾਸਕਟ, ਉਹਦੀਆਂ ਬਦਲਣੀਆਂ ਪੈਣੀਆਂ ਨੇ। ਬਲੇਡ ਇੱਕ ਨਵਾਂ ਗਾ ਤੇ ਬਾਕੀ ਆ ਬਲੇਡ ਬਸ ਇੱਕ ਦੋ ਟੁਕੜੀਆਂ ਝੱਡਣੀਆਂ ਪੈਣੀਆਂ ਇਹਦੀਆਂ।
ਠੀਕ ਹੈ ਜੀ।
ਤੇ ਸਾਰੀ ਮਸ਼ੀਨ ਸਹੀ ਚੱਲਦੀ ਆ। ਡਰਮ ਇਹਦਾ ਵੱਡਾ ਕੇਸ ਨਾਲ ਉਹ ਤੋਂ ਪਹਿਲਾਂ ਭਰਦੀ ਆ ਟਰਾਲੀ।
ਠੀਕ ਹੈ ਜੀ।
ਕੋਈ ਵਾਇਰਿੰਗ ਨਹੀਂ, ਸਾਰੀ ਰਿਪੇਅਰ ਇਹਦੀ ਹੋਈ ਪਿਆ, ਕੱਲਾ ਬਸ ਡਰਮ ਚੱਕ ਕੇ ਪਾਸੇ ਹੀ ਘੁਮਾਉਣਾ ਉਹਦਾ ਡਰਮ ਵਾਲੀਆਂ ਟੁਕੜੀਆਂ ਦਾ, ਕੋਈ ਟੁਕੜੀ ਨਹੀਂ ਬਦਲਣੀ, ਚਾਬੀ ਨੀ ਲਾਉਣੀ ਆਪਾਂ।
ਠੀਕ ਹੈ। ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲੈ ਕੋਈ ਨਾ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੋਊ ਬਾਈ।
ਲੋ ਭਰਾ, ਚੈੱਕ ਕਰ ਸਕਦੇ ਹੋ।
ਤੁਹਾਡੀ ਵੀਡੀਓ ਦੇਖ ਕੇ ਜਿਹੜਾ ਬੰਦਾ ਆਊ, ਕੋਈ ਨਾ ਮਾਣ ਤਾਣ ਕਰ ਦਾਂਗੇ ਵਧੀਆ ਆਪਾਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ ਟਾਇਰ। ਬਾਈ ਨੇ ਬਾਕੀ ਡਿਟੇਲ ਦੱਸ ਹੀ ਦਿੱਤੀ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਠੀਕ ਹੈ ਨਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਲਓ ਜੀ।
ਤੇ ਜਿਹੜੀਆਂ ਦੇ ਚਾਦਰਾਂ ਨੇ ਪਿਛਲੀਆਂ ਸਾਰੀਆਂ ਉਹ ਨਵੀਆਂ ਲਾਈਆਂ ਮੈਂ, ਪੱਖੇ ਆ ਤੂੜੀ ਚੱਕਣ ਵਾਲੇ ਸਾਰੇ ਉਹ ਨਵੇਂ ਲੱਗੇ।
ਠੀਕ ਹੈ ਜੀ, ਠੀਕ ਹੈ।
ਵਾਇਰਿੰਗ ਬੂਰਗ ਸਾਰੇ ਨਵੇਂ ਆ, ਕੁਛ ਬਦਲਣ ਦੀ ਲੋੜ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ।